ਇਨਫੈਕਟ ਹੋ ਸਕਦੀ ਹੈ। ਸਾਡੇ ਮਾਸਸ, ਸਾਡੇ ਘਰਾਂ ਦੇ ਘਰ ਟੀਬੀ ਦੇ ਜਿਹੜੇ ਹੈਗੇ ਆ ਮਰੀਜ਼ ਬਣ ਸਕਦੇ ਨੇ, ਲੇਕਿਨ ਅਸੀਂ ਇਹ ਟੀਬੀ ਦੇ ਮਰੀਜ਼ ਬਣਨ ਤੋਂ ਰੋਕ ਸਕਦੇ ਹਾਂ, ਕਿਉਂਕਿ ਗਵਰਨਮੈਂਟ ਸੰਸਥਾਵਾਂ ਵਿਖੇ ਜਿਹੜੇ ਇਹ ਟੀਬੀ ਦੇ ਪੇਸ਼ੈਂਟ ਹੈ, ਇਹਨਾਂ ਦਾ ਡਾਇਗਨੋਸਿਸ ਅਤੇ ਇਲਾਜ ਬਿਲਕੁਲ ਮੁਫਤ ਹੈ। ਦਵਾਈਆਂ ਵੀ ਬਿਲਕੁਲ ਮੁਫਤ ਮਿਲਦੀਆਂ, 6 ਦੇ 6 ਮਹੀਨੇ ਜਿਹੜਾ ਮਰੀਜ਼ ਦਾ ਖਿਆਲ ਰੱਖਿਆ ਜਾਂਦਾ ਹੈ। ਨਾਲ ਹੀ ਇਸ ਵੈੱਲਫੇਅਰ ਸੁਸਾਇਟੀ ਜਿਹੜੀ ਐਨਜੀਓ ਹੈ, ਤਕਵਾ ਵੈੱਲਫੇਅਰ ਸੁਸਾਇਟੀ, ਇਹਨਾਂ ਦੇ ਹੰਭਲੇ ਨਾਲ ਜਿਹੜੇ ਟੀਬੀ ਦੇ ਪੇਸ਼ੈਂਟ ਹੈ, ਦਵਾਈਆਂ ਹਸਪਤਾਲ ਚੋਂ ਮਿਲ ਜਾਂਦੀਆਂ ਤੇ ਖੁਰਾਕ ਤਕਵਾ ਵੈੱਲਫੇਅਰ ਸੁਸਾਇਟੀ ਪ੍ਰੋਵਾਈਡ ਕਰਦੀ ਹੈ, ਤਾਂ ਇੱਕ ਤਰੀਕੇ ਨਾਲ ਸੋਨੇ ਤੇ ਸੁਹਾਗਾ ਹੋਣ ਵਾਲਾ ਕੰਮ ਹੋ ਜਾਂਦਾ ਹੈ। ਮਰੀਜ਼ ਦੀ ਬਿਮਾਰੀ ਵੀ ਠੀਕ ਹੋ ਜਾਂਦੀ ਹੈ ਤੇ ਮਰੀਜ਼ ਦੀ ਬਾਡੀ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਦਾ, ਕਿਉਂਕਿ ਐਸੀਆਂ ਨੋਬਲ ਸੰਸਥਾਵਾਂ ਆਪਣੇ ਵਿੱਚ ਮੌਜੂਦ ਨੇ ਜਿਹੜੀਆਂ ਮਰੀਜ਼ ਦੀ ਬਿਮਾਰੀ ਦੇ ਨਾਲ ਨਾਲ ਉਹਦੀ ਸਿਹਤ ਦਾ ਵੀ ਖਿਆਲ ਰੱਖਦੀਆਂ ਨੇ। ਜੇ ਮੈਂ ਤੁਹਾਨੂੰ ਅੰਕੜੇ ਦੱਸਾਂ ਤਾਂ ਪਿਛਲੇ 6 ਕੁ ਮਹੀਨੇ ਦੇ ਵਿੱਚ ਅਸੀਂ ਟਿਊਬਰਕਲੋਸਿਸ ਦੇ ਵਾਸਤੇ, ਜਿਵੇਂ ਪਹਿਲਾਂ ਦੇ ਬੁਲਾਰਿਆਂ ਨੇ ਦੱਸਿਆ ਵੀ ਮਲੇਰਕੋਟਲਾ ਇੱਕ ਔਨ ਪੀਕ ਸੀਗਾ, ਤਾਂ ਅਸੀਂ ਟੈਸਟਿੰਗ ਤਕਰੀਬਨ 2 ਤੋਂ 3 ਗੁਣਾ ਕੀਤੀ ਹੈ, ਜਿਹਦੇ ਨਾਲ ਜਿਹੜੇ ਛੁਪੇ ਹੋਏ ਟੀਬੀ ਦੇ ਮਰੀਜ਼ ਸੀਗੇ, ਉਹ ਬਾਹਰ ਨਿਕਲਣੇ ਸ਼ੁਰੂ ਹੋਏ ਨੇ ਤੇ ਉਹਨਾਂ ਦਾ ਇਲਾਜ ਸ਼ੁਰੂ ਹੋਇਆ ਹੈ ਤੇ ਤਕਰੀਬਨ 450 ਪੇਸ਼ੈਂਟ ਜਿਹੜਾ ਡਾਇਗਨੋਸ ਹੋਣ ਤੋਂ ਬਾਅਦ ਟੀਬੀ ਦੀ ਦਵਾਈ ਉੱਪਰ ਹੈ। ਜਿਵੇਂ ਹੀ ਇਹਨਾਂ ਨਾਲ, ਇਸ ਵੈਲਫੇਅਰ ਸੁਸਾਇਟੀ ਨਾਲ ਸਾਡੀ ਖਾਣੇ ਵਾਸਤੇ, ਖੁਰਾਕ ਵਾਸਤੇ ਗੱਲਬਾਤ ਹੋਈ, ਕਿਉਂਕਿ ਇੱਕ ਟੀਬੀ ਦੇ ਪੇਸ਼ੈਂਟ ਨੂੰ ਸੰਤੁਲਿਤ ਖੁਰਾਕ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਤਾਂ ਇਹਨਾਂ ਨੇ ਅੱਗੇ ਆ ਕੇ ਇਹ ਗੱਲ ਕਹੀ ਵੀ ਕਿਉਂਕਿ ਟਿਊਬਰਕਲੋਸਿਸ ਬਹੁਤ ਹੀ ਲੋ ਸੋਸ਼ੋ ਇਕਨੋਮਿਕ, ਜਿਹੜੀਆਂ ਬਿਲੋ ਪਾਵਰਟੀ ਲਾਈਨ ਨੇ ਫੈਮਿਲੀਜ਼ ਦੇ ਵਿੱਚ ਹੁੰਦਾ ਹੈ, ਤੇ ਸੈਕੰਡਲੀ ਜਿਹੜੀਆਂ ਫੈਮਿਲੀਜ਼ ਬਹੁਤ ਜ਼ਿਆਦਾ ਇਕੱਠੀਆਂ ਰਹਿੰਦੀਆਂ ਨੇ, 10-10, 12-12, ਮਤਲਬ ਕਿ ਬੰਦੇ ਇੱਕੋ ਹੀ ਜਗ੍ਹਾ ਤੇ ਰਹਿੰਦੇ ਨੇ, ਤਾਂ ਉਹਨਾਂ 'ਚ ਜ਼ਿਆਦਾ ਕਾਮਨ ਹੈ। ਸੋ ਇਹ ਵੈਲਫੇਅਰ ਸੁਸਾਇਟੀ ਨੇ ਅੱਗੇ ਆ ਕੇ ਟੀਬੀ ਦੇ ਪੇਸ਼ੈਂਟਸ ਨੂੰ ਜਿਹੜਾ ਹੈਗਾ ਖੁਰਾਕ ਦੇਣ ਦਾ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ ਵੀ ਇਹਨਾਂ ਨੇ ਦੋ ਨਹੀਂ, ਚਾਰ ਨਹੀਂ, ਪੂਰੇ ਦੇ ਪੂਰੇ ਪੋਜ਼ਿਟਿਵ ਜਿਹੜੇ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਡਾਪਟ ਕਰਨ ਦਾ ਜਿਹੜਾ ਉਪਰਾਲਾ ਕੀਤਾ ਹੈ। ਜੇ ਮੈਂ ਗੱਲ ਕਰਾਂ ਤਾਂ ਇਹ ਜਿਹੜੀ ਮੁਹਿੰਮ ਹੈ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਇਹਨਾਂ ਦੇ ਸ਼ੁਰੂ ਕਰਨ ਤੋਂ ਪਹਿਲਾਂ ਟੀਬੀ ਦੇ ਪੇਸ਼ੈਂਟਸ ਨੂੰ ਅਸੀਂ ਆਪਣੇ ਲੈਵਲ ਤੇ ਜਿਹੜੀ ਖੁਰਾਕ ਮੁਹੱਈਆ ਕਰਾ ਰਹੇ ਸੀ। ਸਾਡੇ ਆਫਿਸ ਦੇ ਜਿਹੜੇ ਆਫੀਸਰ ਸਾਹਿਬਾਨ ਹੈ ਜਾਂ EMPLOYEES ਹੈ, ਉਹ ਪੇਸ਼ੈਂਟਸ ਨੂੰ ਸਪਾਂਸਰ ਕਰਦੇ ਸੀ। ਲੇਕਿਨ ਇਹਦੇ ਵਿੱਚ ਜੇ ਆਪਾਂ ਕਹੀਏ, ਸੌਆਂ ਦੀ ਗਿਣਤੀ 'ਚ ਜਾਂ ਹਜ਼ਾਰਾਂ ਦੀ ਗਿਣਤੀ 'ਚ ਪੇਸ਼ੈਂਟ ਸਪਾਂਸਰ ਨਹੀਂ ਹੁੰਦੇ ਸੀਗੇ। ਸੋ ਸਾਡਾ ਜਿਹੜਾ ਮਲੇਰਕੋਟਲਾ ਡਿਸਟ੍ਰਿਕਟ ਸੀਗਾ, ਤਾਂ ਇਹ ਪੋਸ਼ਣ ਪ੍ਰੋਵਾਈਡ ਕਰਨ ਦੇ ਸਿਸਟਮ 'ਚ ਨੀਚੋਂ 23ਵੇਂ ਦੀ ਥਾਂ ਤੇ 21ਵਾਂ ਜਾਂ 20ਵਾਂ ਨੰਬਰ ਸੀ। ਲੇਕਿਨ ਹੁਣ ਮੈਨੂੰ ਪੂਰੀ ਉਮੀਦ ਹੈ ਵੀ ਜਿਵੇਂ ਹੀ 450 ਪੇਸ਼ੈਂਟਸ ਨੂੰ ਇਹ ਤਕਵਾ ਵੈੱਲਫੇਅਰ ਸੁਸਾਇਟੀ ਜਿਹੜੀ ਇਹ ਖੁਰਾਕ ਪ੍ਰੋਵਾਈਡ ਕਰੂਗੀ, ਅਸੀਂ ਪੂਰੇ ਪੰਜਾਬ ਦੇ ਵਿੱਚੋਂ ਟੀਬੀ ਦੇ ਪੇਸ਼ੈਂਟਸ ਨੂੰ ਖੁਰਾਕ ਪ੍ਰੋਵਾਈਡ ਕਰਨ ਵਾਲੇ ਪਹਿਲਾ ਜ਼ਿਲ੍ਹਾ ਹੋਵਾਂਗੇ, ਸਾਰੇ ਦੇ ਸਾਰੇ ਪੇਸ਼ੈਂਟਸ ਅਡਾਪਟ ਕਰਨ ਵਾਸਤੇ। ਸੋ ਮੈਂ ਇੱਕ ਵਾਰ ਫੇਰ ਤਕਵਾ ਵੈੱਲਫੇਅਰ ਸੁਸਾਇਟੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਲੋੜਵੰਦ ਲੋਕਾਂ ਦੀ ਖੁਰਾਕ ਦਾ ਪ੍ਰਬੰਧ ਕਰਕੇ ਨਾ ਕਿ ਜਿਹੜਾ ਆਪਣੀ ਸੁਸਾਇਟੀ ਹੈ ਇਹਨੂੰ ਮਤਲਬ ਕਿ ਡਿਜ਼ੀਜ਼ ਫ੍ਰੀ ਕੀਤਾ ਹੈ, ਬਲਕਿ ਇੱਕ ਬਹੁਤ ਹੀ ਵੱਡਾ ਪਹਿਲ ਕਦਮੀ ਕੀਤੀ ਹੈ, ਜਿਹਦੇ ਨਾਲ ਬਾਕੀ ਹੋਰ ਵੀ ਐਨਜੀਓਜ਼ ਨੂੰ ਇਹ ਇੱਕ ਸੁਨੇਹਾ ਲੱਗੇਗਾ ਵੀ ਜਿਹੜੀਆਂ ਇਹ ਇਲਾਜ ਵਾਲੀਆਂ ਬਿਮਾਰੀਆਂ ਹੈ, ਜੇ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਡਾਇਗਨੋਜ਼ ਹੋ ਕੇ ਖੁਰਾਕ ਦੇ ਕੇ ਇਹਨਾਂ ਪੇਸ਼ੈਂਟਸ ਦੀ ਹੈਲਪ ਕੀਤੀ ਜਾ ਸਕੇ, ਤਾਂ ਸਾਡੀ ਜਿਹੜੀ ਸੁਸਾਇਟੀ ਹੈ ਡਿਜ਼ੀਜ਼ ਫ੍ਰੀ ਹੋ ਸਕਦੀ ਹੈ। Thank you very much.